ਕਈ ਵਾਰ ਇਨਸਾਨ ਬਿਨਾਂ ਸੰਭਾਲ ਕੀਤੇ ਆਪਣੇ ਘਰ ਅੰਦਰ ਇਸ ਤਰ੍ਹਾਂ ਦੀਆਂ ਚੀਜ਼ਾਂ ਰੱਖ ਲੈਂਦਾ ਹੈ, ਜੋ ਕਿ ਕਿਸੇ ਸਮੇਂ ਵੀ ਉਸ ਇਨਸਾਨ ਨੂੰ ਮੁਸੀਬਤ ਵਿੱਚ ਪਾ ਸਕਦੀਆਂ ਨੇ। ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਫਗਵਾੜਾ ਵਿਖੇ, ਜਿੱਥੇ ਕਿ ਇੱਕ ਵਿਅਕਤੀ ਦੀ ਲਾਪਰਵਾਹੀ ਦਾ ਖਮਿਆਜਾ ਉਸ ਦੇ ਮਾਸੂਮ ਬੱਚੇ ਨੂੰ ਭੁਗਤਣਾ ਪਿਆ। ਦਰਅਸਲ ਫਗਵਾੜਾ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਘਰ ਵਿੱਚ ਕਟਰ ਮਸ਼ੀਨ ਕੰਮ ਕਰਨ ਵਾਸਤੇ ਰੱਖੀ ਸੀ, ਜੋ ਕਿ ਚੱਲਦੀ ਹੀ ਰਹਿ ਗਈ, ਜਿਸ ਨਾਲ ਉਸ ਦਾ ਮਾਸੂਮ ਬੱਚਾ ਉਸ ਮਸ਼ੀਨ ਦੀ ਚਪੇਟ ਵਿੱਚ ਆਉਣ ਨਾਲ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਬੱਚੇ ਦਾ ਮੁੱਢਲਾ ਇਲਾਜ ਕਰਨ ਤੋਂ ਬਾਅਦ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ। ਹਸਪਤਾਲ ਦੇ ਡਾਕਟਰ ਮੁਤਾਬਕ ਬੱਚਾ ਗੰਭੀਰ ਹਾਲਤ ਵਿੱਚ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਮੁੱਢਲਾ ਇਲਾਜ ਕਰਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ।
ਕੀ ਮਾਮਲਾ? ਇੱਕ ਛੋਟਾ ਬੱਚਾ ਹੈ।
ਅ, ਇੱਕ ਛੋਟਾ ਬੱਚਾ ਆਇਆ ਵਿਨੈ ਯਾਦਵ, ਤੇ ਘਰ ਵਿੱਚ ਕਟਰ ਮਸ਼ੀਨ ਰੱਖੀ ਹੋਈ ਸੀ ਉਹਦੇ ਫਾਦਰ ਨੇ, ਉਹ ਗਲਤੀ ਨਾਲ ਔਨ ਹੋ ਗਈ ਉਹਦੇ ਕੋਲੋਂ ਤੇ ਉਹਦੇ ਪੇਟ ਦੇ ਕੱਟ ਲੱਗ ਗਿਆ ਤੇ ਇੰਟੈਸਟਾਈਨਸ ਵਗੈਰਾ ਸਾਰਾ ਕੁਝ, ਜੋ ਵੀ ਆਰਗਨਸ ਹੁੰਦੇ ਆ ਨਾ ਪੇਟ ਦੇ, ਉਹ ਬਾਹਰ ਆ ਗਏ ਪੇਟ ਤੋਂ। ਤੇ ਉਹਦੇ ਲਈ ਹੁਣ ਆਪਾਂ ਫਰਸਟ ਏਡ ਕਰ ਦਿੱਤੀ ਹੈ, ਬੈਂਡੇਜ ਵਗੈਰਾ ਕਰ ਦਿੱਤੀ ਹੈ ਸਾਰੀ। ਤੇ ਹੁਣ ਫਰਸਟ ਏਡ ਤੋਂ ਬਾਅਦ ਵਿੱਚ ਆਪਾਂ ਪੀਡੀਆਟ੍ਰਿਕ ਸਰਜਨ ਦੇ ਲਈ ਆਪਾਂ ਪੀਜੀਆਈ ਲੱਗੇ ਆ ਭੇਜਣ।
ਪੀਜੀ ਭੇਜ ਲਈ ਮੈਮ, ਇਹ ਸਰਕਾਰ ਵੱਲੋਂ ਜਾਂ ਪੀਜੀ ਹਸਪੀਟਲ ਵੱਲੋਂ?
ਹਾਂ ਹਾਂ, ਇੱਕ ਸੌ ਅੱਠ ਆਪਾਂ ਸਰਕਾਰ ਵੱਲੋਂ ਫ੍ਰੀ ਹੀ ਭੇਜਾਂਗੇ ਪੇਸ਼ੈਂਟ ਨੂੰ।
ਤੇ ਮੈਮ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ ਇਹ?
ਇਹ ਫਗਵਾੜੇ ਦੇ ਰਹਿਣ ਵਾਲੇ ਆ।
ਉਹਦਾ ਬੱਚੇ ਦੀ ਕੰਡੀਸ਼ਨ?
ਅ, ਬੱਚਾ ਵੈਸੇ ਠੀਕ ਹੈ, ਬਟ ਆਰਗਨਸ ਸਾਰੇ ਬਾਹਰ ਆ ਗਏ ਆ, ਤਾਂ ਥੋੜੀ ਦਿੱਕਤ ਦੀ ਗੱਲ ਹੈ, ਹਨਾ, ਇਹ ਇਨਫੈਕਸ਼ਨ ਹੋ ਸਕਦੀ ਹੁੰਦੀ ਹੈ।
ਕਿਸੇ ਵਿਅਕਤੀ ਦੀ ਛੋਟੀ ਜਿਹੀ ਲਾਪਰਵਾਹੀ ਕਿਸੇ ਸਮੇਂ ਉਸ ਨੂੰ ਬਿਫਤਾ ਵਿੱਚ ਪਾ ਸਕਦੀ ਹੈ। ਲੋੜ ਹੈ ਸਾਨੂੰ ਸਾਰਿਆਂ ਨੂੰ ਇਸ ਤੋਂ ਸਬਕ ਲੈਣ ਦੀ ਅਤੇ ਇਸ ਤਰ੍ਹਾਂ ਦੀਆਂ ਜਾਨਲੇਵਾ ਚੀਜ਼ਾਂ ਨੂੰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਣ ਦੀ। ਨਵਰੰਗ ਚੈਨਲ ਲਈ ਫਗਵਾੜਾ ਤੋਂ ਜਸ ਸ਼ਰਮਾ ਦੀ ਰਿਪੋਰਟ। ਕਈ ਵਾਰ ਇਨਸਾਨ ਬਿਨਾਂ ਸੰਭਾਲ ਕੀਤੇ ਆਪਣੇ ਘਰ ਅੰਦਰ ਇਸ ਤਰ੍ਹਾਂ ਦੀਆਂ ਚੀਜ਼ਾਂ ਰੱਖ ਲੈਂਦਾ ਹੈ, ਜੋ ਕਿ ਕਿਸੇ ਸਮੇਂ ਵੀ ਉਸ ਇਨਸਾਨ ਨੂੰ ਮੁਸੀਬਤ ਵਿੱਚ ਪਾ ਸਕਦੀਆਂ ਨੇ। ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਫਗਵਾੜਾ ਵਿਖੇ, ਜਿੱਥੇ ਕਿ ਇੱਕ ਵਿਅਕਤੀ ਦੀ ਲਾਪਰਵਾਹੀ ਦਾ ਖਮਿਆਜਾ ਉਸ ਦੇ ਮਾਸੂਮ ਬੱਚੇ ਨੂੰ ਭੁਗਤਣਾ ਪਿਆ। ਦਰਅਸਲ ਫਗਵਾੜਾ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਘਰ ਵਿੱਚ ਕਟਰ ਮਸ਼ੀਨ ਕੰਮ ਕਰਨ ਵਾਸਤੇ ਰੱਖੀ ਸੀ, ਜੋ ਕਿ ਚੱਲਦੀ ਹੀ ਰਹਿ ਗਈ, ਜਿਸ ਨਾਲ ਉਸ ਦਾ ਮਾਸੂਮ ਬੱਚਾ ਉਸ ਮਸ਼ੀਨ ਦੀ ਚਪੇਟ ਵਿੱਚ ਆਉਣ ਨਾਲ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਬੱਚੇ ਦਾ ਮੁੱਢਲਾ ਇਲਾਜ ਕਰਨ ਤੋਂ ਬਾਅਦ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ। ਹਸਪਤਾਲ ਦੇ ਡਾਕਟਰ ਮੁਤਾਬਕ ਬੱਚਾ ਗੰਭੀਰ ਹਾਲਤ ਵਿੱਚ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਮੁੱਢਲਾ ਇਲਾਜ ਕਰਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ।
ਕੀ ਮਾਮਲਾ? ਇੱਕ ਛੋਟਾ ਬੱਚਾ ਹੈ।
ਅ, ਇੱਕ ਛੋਟਾ ਬੱਚਾ ਆਇਆ ਵਿਨੈ ਯਾਦਵ, ਤੇ ਘਰ ਵਿੱਚ ਕਟਰ ਮਸ਼ੀਨ ਰੱਖੀ ਹੋਈ ਸੀ ਉਹਦੇ ਫਾਦਰ ਨੇ, ਉਹ ਗਲਤੀ ਨਾਲ ਔਨ ਹੋ ਗਈ ਉਹਦੇ ਕੋਲੋਂ ਤੇ ਉਹਦੇ ਪੇਟ ਦੇ ਕੱਟ ਲੱਗ ਗਿਆ ਤੇ ਇੰਟੈਸਟਾਈਨਸ ਵਗੈਰਾ ਸਾਰਾ ਕੁਝ, ਜੋ ਵੀ ਆਰਗਨਸ ਹੁੰਦੇ ਆ ਨਾ ਪੇਟ ਦੇ, ਉਹ ਬਾਹਰ ਆ ਗਏ ਪੇਟ ਤੋਂ। ਤੇ ਉਹਦੇ ਲਈ ਹੁਣ ਆਪਾਂ ਫਰਸਟ ਏਡ ਕਰ ਦਿੱਤੀ ਹੈ, ਬੈਂਡੇਜ ਵਗੈਰਾ ਕਰ ਦਿੱਤੀ ਹੈ ਸਾਰੀ।
ਤੇ ਹੁਣ ਫਸਟ ਏਡ ਤੋਂ ਬਾਅਦ ਵਿੱਚ ਆਪਾਂ ਪੀਡੀਆਟ੍ਰਿਕ ਸਰਜਨ ਦੇ ਲਈ ਆਪਾਂ ਪੀਜੀਆਈ ਲੱਗੇ ਆ ਭੇਜਣ।
ਪੀਜੀ ਭੇਜ ਲਈ ਮੈਮ, ਇਹ ਸਰਕਾਰ ਵੱਲੋਂ ਜਾਂ ਪੀਜੀ ਹਸਪੀਟਲ ਵੱਲੋਂ ਹੀ?
ਹਾਂ ਹਾਂ, ਇੱਕ ਸੌ ਅੱਠ ਆਪਾਂ ਸਰਕਾਰ ਵੱਲੋਂ ਫ੍ਰੀ ਹੀ ਭੇਜਾਂਗੇ ਪੇਸ਼ੈਂਟ ਨੂੰ।
ਤੇ ਮੈਮ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ ਇਹ?
ਇਹ ਫਗਵਾੜੇ ਦੇ ਰਹਿਣ ਵਾਲੇ ਆ।
ਉੱਦਾਂ ਬੱਚੇ ਦੀ ਕੰਡੀਸ਼ਨ?
ਅ, ਬੱਚਾ ਵੈਸੇ ਠੀਕ ਹੈ, ਬਟ ਆਰਗਨਸ ਸਾਰੇ ਬਾਹਰ ਆ ਗਏ ਆ, ਤਾਂ ਥੋੜੀ ਦਿੱਕਤ ਦੀ ਗੱਲ ਹੈ, ਹਨਾ, ਇਹ ਇਨਫੈਕਸ਼ਨ ਹੋ ਸਕਦੀ ਹੁੰਦੀ ਆ।
ਕਿਸੇ ਵਿਅਕਤੀ ਦੀ ਛੋਟੀ ਜਿਹੀ ਲਾਪਰਵਾਹੀ ਕਿਸੇ ਸਮੇਂ ਉਸ ਨੂੰ ਬਿਪਤਾ ਵਿੱਚ ਪਾ ਸਕਦੀ ਹੈ। ਲੋੜ ਹੈ ਸਾਨੂੰ ਸਾਰਿਆਂ ਨੂੰ ਇਸ ਤੋਂ ਸਬਕ ਲੈਣ ਦੀ ਅਤੇ ਇਸ ਤਰ੍ਹਾਂ ਦੀਆਂ ਜਾਨਲੇਵਾ ਚੀਜ਼ਾਂ ਨੂੰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਣ ਦੀ। ਨਵਰੰਗ ਚੈਨਲ ਲਈ ਫਗਵਾੜਾ ਤੋਂ ਜਸ ਸ਼ਰਮਾ ਦੀ ਰਿਪੋਰਟ।